ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਮੈਂ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ। ਆਓ ਵੀਰ ਜੀ, ਇਹਦੇ ਬਾਰੇ ਲਈਏ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਬੜੀ ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਚਲੋ ਵਾਹਿਗੁਰੂ ਵਧੀਆ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਨਾਂ ਦੱਸਿਓ।
ਨਾਮ ਵੀਰ ਜੀ ਬਲਵਿੰਦਰ ਸਿੰਘ ਤੇ ਪਿੰਡ ਬਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰੇ,
ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ ਵੀਰੇ।
ਹਾਂਜੀ।
ਤਾਂ ਆਪਣੇ ਕੋਲ ਮੈਂ ਆ ਗਈ।
ਮੈਂ ਆ ਗਈ ਵੀਰ ਜੀ, ਆ ਬੱਚਾ ਵਾ ਕੋਈ ਵੀਰ ਦੋਵਾਂ ਮਹੀਨਿਆਂ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਕੱਟੀ ਮਗਰ।
ਠੀਕ ਆ ਜੀ।
ਹਾਂਜੀ।
ਤੇ ਦੁੱਧ ਵੀਰੇ?
ਸੱਤ ਕਿਲੋ ਵੀਰ ਜੀ ਆਪਣੇ ਕੋਲ ਅੱਜ ਆਈ ਆ, ਉਹਨਾਂ ਨੌਂ ਕਿਲੋ ਦੁੱਧ ਕਿਹਾ, ਸੱਤ ਕਰਕੇ ਦਾਂਗੇ।
ਅੱਛਾ, ਲੈ ਕੇ ਆਏ?
ਇਹ ਹਾਂਜੀ, ਤੇ ਬਾਕੀ ਇਹ ਆ ਕਿ ਇਹਨੂੰ ਮਾੜਾ ਜਿਹਾ ਕੱਟੀ ਦੇ ਲਾਗੇ ਕਰਕੇ ਤਾਂ ਥੱਲੇ ਬਹਿ ਜਾਓ ਇੱਦਾਂ ਭਾਵੇਂ।
ਅੱਛਾ ਅੱਛਾ ਜੀ, ਬਿਲਕੁਲ।
ਹਾਂਜੀ।
ਵੇਖੋ ਜੀ, ਵੀਰਾ ਕਹਿੰਦਾ ਲੈ ਕੇ ਆਏ ਆ, ਮੈਂ ਚੰਗੀ ਆ, ਮਗਰ ਕੱਟੀ ਆ। ਬਾਕੀ ਵੀਰੇ ਉਹ ਕੱਦ ਕਾਠ ਵਾਲੀ ਆ ਮੈਂ।
ਸਵੇਰ ਦੀ ਚਵਾਈ ਉਹਨਾਂ ਦੇ ਘਰ ਕੀਤੀ ਆਪਾਂ ਬਸ।
ਅੱਛਾ, ਸਵੇਰ ਦੀ ਚਵਾਈ ਕਰਕੇ ਲੈ ਕੇ ਆਏ।
ਹਾਂਜੀ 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 ਹਾਂਜੀ, ਤਾਂ ਹੀ ਕਹਿਣ ਡੇ ਵੀ ਸੱਤ ਕਿਲੋ ਦੁੱਧ।
ਤੇ ਸੱਤ ਕਿਲੋ ਦੁੱਧ ਆ।
ਹਾਂਜੀ, ਉਹਨਾਂ ਨੌ ਕਿਹਾ ਵੀਰ ਜੀ, ਸੱਤ ਕਿਲੋ ਦੁੱਧ ਹੋਊਗਾ, ਸੱਤ ਦਾ ਵੀ ਕੋਈ ਸਾਢੇ ਛੇ ਲਾ ਲੇ, ਸਾਢੇ ਛੇ ਕਰਕੇ ਦੇ ਦਾਂਗੇ ਵੀਰ ਜੀ, ਸਾਢੇ ਛੇ ਕਰਕੇ ਦੇ ਦਾਂਗੇ।
ਅੱਛਾ, ਠੀਕ ਹੈ ਵੀਰੇ। ਆ ਗਰਮੀ ਆ ਵੀਰੇ ਹਨਾ? ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਤੇ ਵਿਖਾਈਏ ਤੋਰਾ ਇਹਦਾ ਵੀਰੇ। ਵੇਖੋ ਵੀਰਿਓ, ਕੱਦ ਕਾਠ ਵਾਲੀ ਮੈਂ ਆ ਗਈ ਆ। ਸੱਤ ਕਿਲੋ ਵੀਰ ਦੁੱਧ ਦੱਸਦਾ ਆ। ਕੱਟੀ ਆ। ਕਿੰਨੇ ਚਿਰ ਦੀ ਦੱਸਿਆ ਵੀਰੇ ਕੱਟੀ?
ਵੀਰ ਜੀ ਕੋਈ ਦੋਵਾਂ ਦੇ ਲਾ ਲੇ, ਢਾਈਆਂ ਦੇ ਲਾ ਲੇ।
ਬਿਲਕੁਲ, ਦੋਵਾਂ ਦੀ ਵੀਰੇ ਲਾ ਲਓ, ਢਾਈਆਂ ਦੀ ਲਾ ਲਓ, ਚੌਵਾਂ ਦੀ, ਤਿੰਨਾਂ ਦੀ ਲਾ ਲਓ, ਤੁਹਾਡੇ ਸਾਹਮਣੇ ਹਨਾ ਵੀਰੇ।
ਹਾਂਜੀ ਹਾਂਜੀ ਵੀਰੇ।
ਬਾਕੀ ਵੀਰੇ ਕੱਦ ਕਾਠ ਵੇਖ ਲਓ ਮੈਂ ਦਾ, ਵੱਡੇ ਕੱਦ ਕਾਠ ਵਾਲੀ ਆ। ਚੰਗਾ ਥਣ ਥੁਣ ਵੀਰੇ ਲੱਗਾ, ਐ ਚਵਾਈ ਵਾਲਾ ਥਣ ਲੱਗਿਆ। ਚਵਾਈ ਕਿਵੇਂ ਦੀ ਵੀਰੇ?
ਓਕੇ ਵੀਰੇ, ਹੁਣ ਇਹ ਧਾਰਾ ਮਾਰ ਦਾਂਗੇ ਕੱਟੀ ਤੇ ਲਾ ਕੇ ਛੱਡ ਕੇ।
ਐ ਬੰਬੂ ਗਾੜ, ਕਿਆ ਬਾਤ ਆ ਜੀ।
ਹਾਂਜੀ ਵੀਰੇ, ਹੁਣ ਇਹ ਕੱਟੀ ਦੇ ਉੱਤੇ ਛੱਡ ਕੇ ਤੇ ਇਦਾਂ ਥੱਲੇ ਧਾਰਾ ਮਾਰੋ।
ਬਾਕੀ ਵੀਰੇ ਮੈਂ ਵੀ ਨਸਲ ਦੀ ਆ, ਚੰਗੀ ਮੈਂ ਜੋ ਬਦਲੇ ਚੰਮ ਚ ਮੈਂ ਆ, ਕੱਦ ਕਾਠ ਵਾਲੀ ਆ।
ਤੇ ਬੱਚੇ ਦਾ ਬੜਾ ਕਰਦੇ
ਵੀਰੇ ਸੱਜਰ ਨੇ ਚੰਗਾ ਦੁੱਧ ਚਵਾਇਆ ਹੋਊਗਾ।
ਵੀਰ ਜੀ, ਚੌਦਾਂ ਲੀਟਰ ਕਹਿੰਦੇ ਆ, ਬਾਕੀ ਯਾਰ ਕਾ ਸੇਵਾ ਤੇ ਦਿਖਣੀ ਚਾਹੀਦੀ ਆ।
ਇਹ ਚੌਦਾਂ ਲੀਟਰ ਦੱਸਦੇ ਆ ਜੀ।
ਹਾਂਜੀ, ਬਾਕੀ ਵੀਰ ਜੀ ਆ ਵੇਖੋ, ਇਦਾਂ ਹੀ ਬਹਿ ਥੱਲੇ ਥੋੜਾ ਆਪਣੇ ਕੈਮਰੇ ਤੋਂ ਭਾਵੇਂ ਕਰ ਚਲੋ।
ਕਿਆ ਬਾਤ ਹੈ ਵੀਰੇ, ਚਵਾਇਆ ਵੀ ਹੋਊਗਾ, ਨਾੜਾ ਨੂੜਾ ਚੈੱਕ ਕਰੋ।
ਹਾਂਜੀ, ਆਹ ਵੇਖਿਓ,
ਚੰਗੀ ਚੰਗੀਆਂ ਹਨਾ ਵੀਰੇ, ਦੁੱਧ ਵਾਲੀ ਹੈਗੀ ਆ।
ਆਹ ਵੇਖੋ ਵੀਰ ਜੀ,
ਥਣ ਥੁਣ ਵੀਰੇ ਚੈੱਕ ਕਰ ਲਓ। ਕਿਆ ਬਾਤ ਹੈ ਜੀ, ਨਸਲ ਆ ਵੀਰੇ, ਕੁਆਲਿਟੀ ਆ।
ਏਦਾਂ ਏਦਾਂ ਹੀ ਵੀਰ ਜੀ ਛੱਡ ਕੇ ਇਹਨੂੰ ਏਦਾਂ ਕਰ ਦੇਣਾ ਬਸ, ਕੱਟੀ ਥੱਲੇ ਛੱਡਣ ਦੀ ਲੋੜ ਵੀ ਨਹੀਂ।
ਕਿਆ ਬਾਤ ਹੈ ਚਵਾ। ਅੱਛਾ ਜੀ, ਸੰਗੀ ਸੀਸ ਲੱਗ ਆ ਗਈ।
ਏਦਾਂ ਹੀ ਕਹਿੰਦੇ ਵੀ ਮਾੜਾ ਜਿਹਾ ਕਰ। ਹਾਂਜੀ ਹਾਂਜੀ, ਕਹਿੰਦੇ ਏਦਾਂ ਮਾੜੀ ਕੱਟੀ ਦੇ ਉੱਤੇ ਏਦਾਂ ਭਾਵੇਂ। ਆਹ ਵੇਖੋ ਇਹਦਾ,
ਵੇਖੋ ਵੀਰਿਓ, ਚੰਗੀ ਕਮਾਲ ਦੀ ਮੈਂ ਆ, ਠੰਡੀ ਸੀਲ।
ਆਹ ਵੇਖੋ,
ਕਿਆ ਬਾਤ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਹਲੇ ਟਾਈਮ ਵੇਖ ਲਓ, ਡੇਢ ਵਜਾ ਜੇ,
ਬਾਕੀ ਵੀਰੇ ਨਾੜਾ ਨੂਣਾ ਚੈੱਕ ਕਰ ਲਓ ਮੈਂ ਦੀਆਂ।
ਡੇਢ ਵਜਾ ਜੇ, ਨਹੀਂ ਤੇ ਉਹੋ ਜੀ ਛੱਟਣ ਹੁੰਦੀ ਮੱਝ ਦੇ ਥੱਲੇ ਨਹੀਂ ਬਹਿਣ ਦੇਣਾ।
ਬਿਲਕੁਲ ਬਿਲਕੁਲ।
ਹਾਂਜੀ,
ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੁਣ ਦੇ ਦੇਣੀ ਏ?
ਮੁੱਲ ਵੀਰ ਜੀ ਹਿਸਾਬ ਦਾ ਹੀ ਕਰਨਾ ਵਾ, ਕੋਈ ਹਜ਼ਾਰ ਖੰਡ ਹੀ ਲੈਣਾ ਵਾ, ਕੋਈ ਚਲੋ ਜ਼ਿਆਦਾ ਨਹੀਂ, ਉੱਡਦੀ ਜਾਣ ਵਾਲਾ ਕੰਮ ਹੀ ਕਰਨਾ ਵਾ।
ਉੜਦੀ ਜਾਵੇ ਹਨਾ। ਬਿਲਕੁਲ। ਹਾਂਜੀ
ਲੋਕੀ ਤੇ ਇਹੋ ਜਿਹੀਆਂ ਤਾਂ ਸੱਠ ਵੀ ਕਰੀ ਜਾਂਦੇ ਆ, ਬਾਹਠ ਵੀ ਕਰੀ ਜਾਂਦੇ, ਕੋਈ ਸੱਠ ਨਹੀਂ, ਕੋਈ ਬਾਹਠ ਨਹੀਂ।
ਹਾਂਜੀ।
ਇਹ ਦੇ ਦਈਏ ਛਿਆਹਠ ਹਜ਼ਾਰ ਦੀ ਦੇ ਦਈਏ।
ਉਹ ਛਪੰਜਾ ਹਜ਼ਾਰ ਦੀ, ਛਪੰਜਾ ਦੀ ਹਨਾ।
ਉਹ ਛਪੰਜਾ ਹਜ਼ਾਰ ਦੀ, ਸੌਰੀ, ਹਾਂਜੀ ਛਪੰਜਾ ਹਜ਼ਾਰ ਦੀ ਦੇ ਛਪੰਜਾ ਦੀ।
ਚਲੋ ਮਾਨਤਾਨ ਕਰ ਦਿਓ।
ਮਾਨਤਾਨ ਕਰ ਦਈਏ ਕਿ ਹੁਣੇ ਹੀ ਕੰਮ ਨਿਬੇੜੀਏ ਜਿਹੜਾ ਹਜ਼ਾਰ ਖੰਡ ਦਾ ਕਰਨਾ ਲੱਗਦੇ ਹੱਥੀ।
ਬਿਲਕੁਲ ਬਿਲਕੁਲ, ਕਰ ਦਿਓ ਕਰ ਦਿਓ।
ਚਲੋ ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੀ, ਮਾਨਤਾਨ ਖੁੱਲਾ ਕਰਾਂਗੇ।
ਕਿਆ ਬਾਤ ਆ।
ਹਾਂਜੀ,
ਵੇਖੋ ਵੀਰਿਓ, ਫੋਨ ਲਾ ਲਿਓ, ਵੀਰ ਕਹਿੰਦਾ ਮਾਨਤਾਨ ਖੁੱਲਾ ਹੋ ਜਾਊਗਾ। ਵੱਡੇ ਪੱਲੇ 'ਚ ਮੈਂ ਆ ਗਈ ਵੀਰਿਓ, ਕੱਦ ਕਾਠ ਵਾਲੀ ਆ, ਮਗਰ ਵੀ ਇਹਦੇ ਕੱਟੀ ਆ ਗਈ ਆ।
ਕਿਸੇ ਵੀਰ ਨੂੰ ਮੋੜਨਾ ਨਹੀਂਗਾ। ਬਾਕੀ ਸਾਂਭਣ ਵਾਲੀ ਵੀਰ ਜੀ।
ਠੀਕ ਆ ਵੀਰੇ, ਆ ਬਾਕੀ ਸਾਹਮਣ ਵਾਲੀ ਹਨਾ।
ਹਾਂਜੀ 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 ਹਾਂਜੀ
ਚਲੋ ਕੋਈ ਵੀਰ ਚੰਗੀ ਸੇਵਾ ਕਰੂਗਾ ਵੀਰੇ।
ਹਾਂਜੀ।
ਕਿੱਡੀ ਮੈਂ ਕੱਦ ਕਾਠ ਵਾਲੀ।
ਕੋਈ ਵੀਰ ਫੋਨ ਲਾਵੇ ਤੇ ਮੋੜਨਾ ਨਹੀਂਗਾ, ਆਪਾਂ ਮਾਨਦਾਨ ਖੁੱਲਾ ਕਰਾਂਗੇ।
ਬਿਲਕੁਲ ਠੀਕ ਹੈ ਜੀ।
ਹਾਂਜੀ,
ਬਾਕੀ ਵੀਰੇ ਵੱਡੇ ਪੱਲੇ 'ਚ ਆ ਗਈ ਆ, ਕੱਦ ਕਾਠ ਵਾਲੀ ਆ। ਜੇ ਕੋਈ ਵੀਰ ਸਾਂਭੂਗਾ, ਸੇਵਾ ਕਰੂਗਾ ਚੰਗੀ।
ਜੇ ਕੋਈ ਵੀਰ ਫੋਨ ਲਾਊਗਾ ਨਾ, ਆਪਾਂ ਨੂੰ ਕੋਈ ਪੰਜ ਸੱਤ ਸੌ ਹੀ ਬਚਦਾ ਹੋਇਆ ਤਾਂ ਆਪਾਂ ਉਹਨੂੰ ਕਹਿਣਾ ਵੀ ਚੱਲ ਲੈ ਜਾ, ਕੋਈ ਜੇੜ ਦੀ ਨਹੀਂ ਕਰਨੀ।
ਬਿਲਕੁਲ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਵੇਖੋ ਵੀਰਿਓ, ਰੇਟ ਵੀ ਤਾਂ ਜਮਾਂ ਜਾਇਜ਼ ਆ, ਫੋਨ ਲਾ ਲਿਓ।
ਕਿਉਂਕਿ ਚੱਕਰ ਦੱਸਾਂ ਕੀ ਆ ਵੀਰ ਜੀ, ਇਹਨੂੰ ਵੇਚਾਂਗੇ ਤੇ ਮੁੜ ਕੇ ਹੋਰ ਲਿਆਉਣ ਵਾਲੇ ਬਣਾਂਗੇ। ਜੇ ਇਹੋ ਬਣ ਛੱਡੀ ਮੁੜ ਕੇ ਹੋਰ ਕਿੱਥੋਂ ਲਿਆਵਾਂਗੇ, ਇੱਕ ਤੇ ਲਿਆਉਣਾ ਵਾ ਜੇ ਤੇ।
ਬਿਲਕੁਲ ਬਿਲਕੁਲ, ਰੇਟ ਤੁਹਾਡਾ ਜਾਇਜ਼ ਆ ਵੀਰ, ਜਾਇਜ਼ ਆ।
ਹਾਂਜੀ ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਵੀਰੇ, ਫੋਨ ਜ਼ਰੂਰ ਲਾ ਲਿਓ, ਵੀਰ ਮਾਨਤਾਨ ਹੋਰ ਕਰ ਦੂਗਾ।
ਆ ਵੇਲੋ ਮੈਂ ਨਾ ਧਾਰਾਂ ਮਾਰੀਆਂ, ਮੈਂ ਥਣਾ ਚੋਸੀ ਵਾਲੇ ਆ ਗਈ ਜੇ।
ਪਸਮ ਵੀ ਹੈ ਨਾ।
ਹਾਂਜੀ,
ਬਿਲਕੁਲ ਚੰਗੀ ਚਵਾਈ ਚੂਈ ਆ।
ਭਰਾ ਪਤਾ
ਬਾਕੀ ਵੀਰ ਨੇ ਦੱਸ ਹੀ ਦਿੱਤਾ ਵੀਰਿਓ, ਠੰਡੀ ਸੀਲ ਆ।
ਬਾਕੀ ਬੱਚਾ ਜਿੰਨੇ ਚਿਰ ਦਾ ਮਰਜ਼ੀ ਵੀਰ ਭਰਾ ਕੋਈ ਲਾ ਲੇ, ਮੈਂ ਮੁੜ ਕੇ ਕਹਦਾ ਡੇਢ ਦਾ ਵਾ, ਮਹੀਨੇ ਦਾ ਵਾ, ਕੋਈ ਵੀਰ ਮੁੜ ਕੇ ਫੋਨ ਮੁੜ ਕੇ ਨਾਲੇ ਕੋਈ ਵੀਰ ਫੋਨ ਲਾਵੇ ਵੀ ਇੰਨੇ ਚਿਰ ਦਾ ਨਹੀਂ ਆ, ਉਹ ਜਿੰਨੇ ਦਾ ਮਰਜ਼ੀ ਲਾ ਲੇ।
ਬਿਲਕੁਲ ਬਿਲਕੁਲ, ਨਹੀਂ ਤੁਸੀਂ ਵੀ ਲੈ ਕੇ ਆਏ ਵੀਰੇ ਹਨਾ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਠੀਕ ਹੈ ਵੀਰੇ।
ਆ ਕੱਟੀ ਸਾਹਮਣੇ ਵੱਜੀ ਜੀ। ਹਾਂਜੀ ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪ ਦੀ ਆ ਕੇ ਚਵਾਈ ਕਰ ਲਿਆ ਕਰੋ, ਪਾਸ ਕਰ ਲਿਆ ਕਰੋ, ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ।
ਬਾਕੀ ਆਣ ਕੇ ਚਵਾਈ ਕਰੋ ਆਪਣੀ, ਜਿੱਦਾਂ ਮਰਜ਼ੀ ਆ ਪਾਸ ਕਰੋ। ਹਾਂਜੀ,
ਹਾਂਜੀ ਵੀਰੇ, ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾ ਵੀਰ ਜੀ ਬਲਵਿੰਦਰ ਸਿੰਘ, ਪਿੰਡ ਬੱਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।